Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਾਤਾ ਸ਼ੀਤਲਾ ਦੇ ਮੰਤਰ ਬਾਰੇ। ਜਿਹੜਾ ਮਾਤਾ ਸ਼ੀਤਲਾ ਦਾ ਮੰਤਰ ਹੈ, ਇਹ ਮਾਤਾ ਜਦੋਂ ਨਿਕਲ ਜਾਂਦੀ ਹੈ, ਜੇ ਕੋਈ ਮਾਤਾ ਨਿਕਲੀ ਕਹਿੰਦੇ ਆ, ਕੋਈ ਕਹਿ ਦਿੰਦੇ ਆ ਕਿ ਚਿਕਨਗੁਨੀਆ ਹੋ ਗਿਆ, ਕੋਈ ਚੇਚਕ ਦੱਸਦਾ ਆ। ਇਸ ਕਰਕੇ ਉਹਨੂੰ ਸ਼ਾਂਤ ਕਰਨ ਦੇ ਲਈ ਇਹ ਮੰਤਰ ਬਹੁਤ ਜ਼ਬਰਦਸਤ ਤਰੀਕੇ ਨਾਲ ਕੰਮ ਕਰਦਾ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ, ਸੁਣ ਲੈਣਾ, ਕਿਉਂ ਕਰਕੇ ਸਾਰੀ ਗੱਲਬਾਤ ਸੁਣੇ ਤੇ ਸਮਝ ਆਉਣੀ ਆ। ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀਆਂ ਹੋ ਸਕਣਗੀਆਂ। ਤਾਂ ਦੋਸਤੋ, ਮੈਂ ਹੁਣ ਤੁਹਾਨੂੰ ਦੱਸ ਦੇਵਾਂ ਕਿ ਇੱਕ ਤੁਹਾਨੂੰ ਹੁਣ ਸਕਰੀਨ ਦੇ ਉੱਤੇ ਇੱਕ ਸਿੰਗਲ ਟਰੈਕ ਇਸ ਵੀਰ ਨੇ ਗਾਇਆ, ਰਜਿੰਦਰ ਲਾਡੀ ਨਾਮ ਹੈ ਇਹਨਾਂ ਦਾ। ਇਹਨਾਂ ਨੇ ਰਵਿਦਾਸ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਇੱਕ ਸਿੰਗਲ ਟਰੈਕ ਗਾਇਆ। ਬਹੁਤ ਵਧੀਆ ਆਵਾਜ਼ ਹੈ, ਬਹੁਤ ਸੋਹਣੇ ਤਰੀਕੇ ਨਾਲ ਗਾਇਆ ਮਹਾਰਾਜ ਜੀ ਦਾ ਗਾਣਾ, ਤੇ ਤੁਸੀਂ ਇਹਨੂੰ ਜ਼ਰੂਰ ਸੁਣ ਲਿਓ, ਕਿਉਂ ਕਰਕੇ ਇਹ ਸਾਡੇ ਨਾਲ ਜੁੜੇ ਹੋਏ ਨੇ ਬਹੁਤ ਦੇਰ ਤੋਂ, ਬਹੁਤ ਪੁਰਾਣੇ ਸਾਡੇ ਨਾਲ ਜੁੜੇ ਹੋਏ ਨੇ। ਤੇ ਇਹਨਾਂ ਦਾ ਇਹਨਾਂ ਨੇ ਸਾਨੂੰ ਬੇਨਤੀ ਕੀਤੀ ਸੀ ਕਿ ਸਾਡੇ ਸੌਂਗ ਬਾਰੇ, ਸਾਡੇ ਗਾਣੇ ਬਾਰੇ ਤੁਸੀਂ ਜ਼ਰੂਰ ਜ਼ਿਕਰ ਕਰਿਓ ਆਪਣੇ ਚੈਨਲ ਤੇ। ਸੋ ਅਸੀਂ ਇਹਨਾਂ ਨੂੰ ਤੁਹਾਨੂੰ ਤਾਂ ਕਹਿ ਰਹੇ ਹਾਂ ਕਿ ਤੁਸੀਂ ਚਲੋ ਕਿਸੇ ਦਾ ਭਲਾ ਹੋ ਜਾਏਗਾ ਤੇ ਕੁਛ ਨਾਮ ਬਣ ਜਾਏਗਾ ਵਿਚਾਰੇ ਦਾ। ਤਾਂ ਤੁਸੀਂ ਵੀ ਇਹਨਾਂ ਨੂੰ ਜ਼ਰੂਰ ਲਾਈਕ ਜਾ ਕੇ ਕਮੈਂਟ ਕਰਿਓ, ਸ਼ੇਅਰ ਕਰਿਓ, ਵੱਧ ਤੋਂ ਵੱਧ ਕਰਿਓ, ਕਿਉਂ ਕਰਕੇ ਬਹੁਤ ਸੋਹਣੀ ਆਵਾਜ਼ 'ਚ ਗਾਇਆ। ਤੁਸੀਂ ਵੀ ਜ਼ਰੂਰ ਦੇਖਿਓ YouTube ਦੇ ਉੱਤੇ ਜਾ ਕੇ। ਤੇ ਹੁਣ ਅਸੀਂ ਗੱਲ ਕਰਦੇ ਹਾਂ ਜੀ ਮਾਤਾ ਸ਼ੀਤਲਾ ਦੇ ਉਸ ਮੰਤਰ ਬਾਰੇ, ਜਿਹੜਾ ਬਹੁਤ ਜ਼ਬਰਦਸਤ ਤਰੀਕੇ ਨਾਲ ਕੰਮ ਕਰਦਾ ਆ। ਤਾਂ ਦੋਸਤੋ, ਮੈਂ ਦੱਸ ਦੇਵਾਂ ਕਿ ਜਦੋਂ ਮਾਤਾ ਕਹਿੰਦੇ ਆ ਨਾ ਨਿਕਲ ਜਾਂਦੀ ਹੈ, ਜਿਹਨੂੰ ਚੇਚਕ ਵੀ ਕਹਿ ਲੈਂਦੇ ਆ, ਕੋਈ ਚਿਕਨਗੁਨੀਆ ਕਹਿੰਦਾ ਆ, ਜਦੋਂ ਸਰੀਰ ਦੇ ਉੱਤੇ ਨਿਕਲਦੀ ਆ ਤਾਂ ਸਰੀਰ ਦੇ ਜਿਹੜਾ ਹੌਲੀ ਹੌਲੀ ਦਾਣੇ ਜੇ ਫਿੰਸੀਆਂ ਬਣ ਜਾਂਦੀਆਂ, ਜਿਹੜਾ ਬਹੁਤ ਜ਼ਿਆਦਾ ਸਰੀਰ ਨੂੰ ਕਸ਼ਟ ਮਿਲਦਾ ਕਈ ਵਾਰ। ਇਹ ਹੁੰਦਾ ਦਰਅਸਲ ਕਈ ਵਾਰ ਮਾਤਾ ਨਾਰਾਜ਼ ਹੋ ਜਾਂਦੀ ਹੈ ਕਿਸੇ ਗੱਲੋਂ, ਜਾਂ ਮਾਤਾ ਰੁਸ਼ਟ ਹੋ ਜਾਂਦੀ ਹੈ, ਕੋਈ ਸਾਡੇ ਇੱਦਾਂ ਦੇ ਕਰਮ ਕੀਤੇ ਹੁੰਦੇ ਨੇ ਜਿਹਨਾਂ ਨਾਲ ਮਾਤਾ ਸਾਡੇ 'ਤੇ ਕ੍ਰੋਧਿਤ ਹੋ ਜਾਂਦੀ ਹੈ, ਇਹ ਉਹਦੇ ਕਰਕੇ ਵੀ ਸਾਨੂੰ ਹੁੰਦੇ ਆ। ਅਤੇ ਕਈ ਵਾਰ ਜਿਹੜਾ ਇਹਦਾ ਪਾਣੀ ਹੈ ਜਿੱਥੇ ਲੱਗ ਜਾਂਦਾ ਉੱਥੇ ਫਿਰ ਦੁਬਾਰਾ ਨਿਕਲ ਆਉਂਦੇ ਨੇ। ਇਹਨੂੰ ਆਪਾਂ ਲੋਕ, ਕਈ ਲੋਕ ਕੀ ਕਰਦੇ ਆ, ਕਈ ਝਾੜੇ ਕਰਵਾਉਂਦੇ ਆ, ਕੋਈ ਡਾਕਟਰਾਂ ਤੋਂ ਦਵਾਈਆਂ ਲੈਂਦੇ ਨੇ। ਪਰ ਜਿਹੜੀਆਂ ਡਾਕਟਰਾਂ ਤੋਂ ਦਵਾਈਆਂ ਲੈਣ ਦਾ ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਦਵਾਈਆਂ ਨਾ ਲਓ। ਦਵਾਈ ਉਦੋਂ ਲਓ ਜਦੋਂ ਤੁਹਾਨੂੰ ਲੱਗਦਾ ਕਿ ਤੁਹਾਨੂੰ ਆਰਾਮ ਨਹੀਂ ਆ ਰਿਹਾ। ਪਰ ਇਹ ਇਹਦਾ ਜਿਹੜਾ ਖਾਸ ਕੰਮ ਕੀਤਾ ਜਾਂਦਾ, ਇਹਦਾ ਝਾੜੇ ਨਾਲ ਹੀ ਜਲਦੀ ਇਲਾਜ ਹੁੰਦਾ ਆ। ਝਾੜੇ ਦੇ ਨਾਲ ਇਹਨੂੰ ਸ਼ਾਂਤ ਕਰਨ ਦੇ ਨਾਲ ਹੀ ਮਾਤਾ ਨੂੰ ਤਾਂ ਹੀ ਥੋੜ੍ਹਾ ਜਿਹਾ ਤਾਂ ਜਿਹੜਾ ਰਿਜ਼ਲਟ ਆ ਸਾਹਮਣੇ ਆਉਂਦਾ ਆ। ਜਦੋਂ ਆਪਾਂ ਸਾਫ਼ ਸਫਾਈ ਰੱਖਦੇ ਹਾਂ ਘਰ ਦੇ ਵਿੱਚ ਜਾਂ ਆਪਣੀ ਸਾਫ਼ ਸਫਾਈ ਰੱਖਦੇ ਹਾਂ, ਫਿਰ ਹੀ ਇਹ ਜਿਹੜਾ ਕਹਿ ਲਓ ਕਿ ਸ਼ੀਤਲਾ ਮਾਤਾ ਸ਼ਾਂਤ ਹੁੰਦੀ ਹੈ।
ਪਰ ਤੁਸੀਂ ਕਿਸੇ ਗੱਲ ਤੋਂ ਘਬਰਾਉਣਾ ਨਹੀਂ। ਜਿਹੜਾ ਤੁਹਾਨੂੰ ਅੱਜ ਦਾ ਜੇ ਮੰਤਰ ਦੇਣ ਜਾ ਰਿਹਾ, ਇਸ ਮੰਤਰ ਨੂੰ ਤੁਸੀਂ ਸਿੱਧ ਕਰ ਲਿਓ। ਜਦੋਂ ਇਸ ਮੰਤਰ ਨੂੰ ਸਿੱਧ ਕੀਤਾ ਜਾਂਦਾ ਆ ਤੇ ਫਿਰ ਤੁਸੀਂ ਕਿਸੇ ਚੀਜ਼ ਦੀ ਘਬਰਾਉਣ ਦੀ ਲੋੜ ਨਹੀਂ। ਤੁਸੀਂ ਕਿਸੇ ਵੀ ਤੋਂ ਤੁਹਾਨੂੰ ਹੋਇਆ ਹੋਵੇ ਜਾਂ ਤੁਹਾਡੇ ਪਰਿਵਾਰ ਦੇ ਮੈਂਬਰ ਮੈਂਬਰ ਨੂੰ ਕਿਸੇ ਨੂੰ ਹੋਇਆ ਹੋਵੇ ਜਾਂ ਕਿਸੇ ਵੀ ਜੀਅ ਨੂੰ ਹੋਇਆ ਹੋਵੇ, ਉਹਦਾ ਤੁਸੀਂ ਜਿਹੜਾ ਇਲਾਜ ਹੈ ਉਹ ਕਰ ਸਕਦੇ ਹੋ, ਉਹਨੂੰ ਉਸ ਤਰੀਕੇ ਦੇ ਨਾਲ ਦੱਸ ਸਕਦੇ ਹੋ ਤੇ ਜਿਹੜੀ ਕਿ ਤੁਹਾਨੂੰ ਕੋਈ ਪਰੇਸ਼ਾਨੀ ਜਿਹੜੀ ਕਿਸੇ ਪਾਸੋਂ ਦੀ ਨਹੀਂ ਆਏਗੀ, ਨਾ ਤੁਹਾਨੂੰ ਆਏਗੀ, ਨਾ ਜਿਹਨੂੰ ਦਿੱਕਤ ਪਰੇਸ਼ਾਨੀ ਆ, ਜਿਹਨੂੰ ਮਾਤਾ ਨਿਕਲੀ ਹੋਏਗੀ ਉਹਨੂੰ ਵੀ ਕਿਸੇ ਚੀਜ਼ ਦੀ ਡਰਨ ਦੀ ਲੋੜ ਨਹੀਂ। ਕਿਉਂ ਕਰਕੇ ਮਾਤਾ ਮਾਤਾ ਨਾਰਾਜ਼ ਕੋਈ ਕਾਰਨਾਂ ਤੋਂ ਹੁੰਦੀ ਆ। ਕਈ ਵਾਰ ਆਪਾਂ ਕੀ ਕਰਦੇ ਹਾਂ, ਹੁਣ ਜਦੋਂ ਮਾਤਾ ਨਿਕਲ ਜਾਂਦੀ ਆ ਉਹਦੇ ਵਿੱਚ ਅਸੀਂ ਕੀ ਕਰਦੇ ਹਾਂ, ਘਰ ਦੇ ਵਿੱਚ ਲਸਣ ਪਿਆਜ਼ ਦਾ ਤੜਕਾ ਜ਼ਰੂਰ ਲਗਾਉਂਦੇ ਹਾਂ। ਜਦੋਂ ਮਾਤਾ ਨਿਕਲਦੀ ਹੈ ਘਰ ਦੇ ਵਿੱਚ ਲਸਣ ਪਿਆਜ਼ ਦਾ ਬਿਲਕੁਲ ਜਿਹੜਾ ਪ੍ਰਯੋਗ ਨਹੀਂ ਕੀਤਾ ਜਾਂਦਾ ਅਤੇ ਘਰ ਦੇ ਵਿੱਚ ਜੋ ਕਹਿੰਦੇ ਆ ਕਿ ਸਾਫ਼ ਸਫਾਈ ਰੱਖਣੀ ਪੈਂਦੀ, ਜਿਹਨੂੰ ਹੋਈ ਹੋਵੇ ਉਹਦੇ ਆਲੇ ਦੁਆਲੇ ਸਫਾਈ ਹੁੰਦੀ ਹੈ। ਸਫਾਈ ਤੋਂ ਬਿਨਾਂ ਮਾਤਾ ਸ਼ਾਂਤ ਨਹੀਂ ਹੁੰਦੀ। ਫਿਰ ਘਰ ਦੇ ਵਿੱਚ ਮਾਤਾ ਰਾਣੀ ਦੀਆਂ ਭੇਟਾਂ ਲਾਈਆਂ ਜਾਂਦੀਆਂ ਆ ਔਰ ਅਗਰਬੱਤੀ ਲਗਾ ਕੇ ਮਾਤਾ ਰਾਣੀ ਨੂੰ ਸ਼ਾਂਤ ਕੀਤਾ ਜਾਂਦਾ ਹੈ। ਉਹਦੇ ਨਾਲ ਜਦੋਂ ਹੌਲੀ ਹੌਲੀ ਘਰ ਦੇ ਵਿੱਚ ਵਾਰ-ਵਾਰ ਇਹ ਇਹ ਚੀਜ਼ਾਂ ਆਪਾਂ ਜਿੰਨਾ ਚਿਰ ਕਰੋਗੇ ਕਰਾਂਗੇ ਅਗਰਬੱਤੀ ਦੀ ਜਾਂ ਸਾਫ਼ ਸਫਾਈ ਦੀ, ਤਾਂ ਹੀ ਚੱਲ ਕੇ ਇਹ ਕੰਮ ਆਉਂਦਾ। ਹੁਣ ਤੁਸੀਂ ਕਰਨਾ ਕੀ ਆ, ਪਹਿਲਾਂ ਸੁਣ ਲਓ। ਸਭ ਤੋਂ ਪਹਿਲਾਂ ਤੁਸੀਂ ਮਾਤਾ ਰਾਣੀ ਦਾ ਜਿਹੜਾ ਉਹ ਮੰਤਰ ਆ ਉਹਨੂੰ ਨੋਟ ਕਰ ਲਓ, ਉਹਨੂੰ ਨੋਟ ਕਰ ਲਓ। ਫਿਰ ਤੁਹਾਨੂੰ ਅਗਲੀ ਜੋ ਪ੍ਰਯੋਗ ਆ ਉਹ ਵੀ ਸਾਨੂੰ ਸਾਨੂੰ ਸਾਰਾ ਦੱਸਾਂਗੇ। ਠੀਕ ਹੈ ਜੀ, ਮੰਤਰ ਸੁਣ ਲਓ ਪਹਿਲਾਂ।
ਮੰਤਰ ਸੁਣ ਲਓ। ਮਾਈ ਸ਼ੀਤਲਾ ਗਧੇ ਦੀ ਕਰ ਸਵਾਰੀ ਆਈ, ਨਾਲ ਆਈ ਮਦਾਨਣ ਰਾਣੀ, ਨਾਲ ਆਈ ਚੌਗਾਨ ਦੀ ਰਾਣੀ। ਸ਼ੀਤਲਾ ਸ਼ੀਤਲ ਹੋ ਜਾ ਥਾਨਾ ਵਾਲੀ, ਰੋਜ਼ ਚੜਾਵਾਂ ਤੈਨੂੰ ਪਾਣੀ। ਸ਼ਿਵ ਸ਼ੰਕਰ ਦੀ ਤੈਨੂੰ ਆਣ, ਵਿਸ਼ਨੂੰ ਦੀ ਤੈਨੂੰ ਆਣ, ਆਣ ਤੈਨੂੰ ਤੇਰੇ ਗੁਰੂ ਗੋਰਖਨਾਥ ਦੀ। ਚੱਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਮਾਂ ਥਾਨਾ ਵਾਲੀ ਸ਼ੀਤਲਾ ਤੇਰੇ ਮੰਤਰ ਦਾ ਤਮਾਸ਼ਾ। ਤਾਂ ਇਹੀ ਮੰਤਰ ਸੀ। ਮੰਤਰ ਫੇਰ ਇੱਕ ਵਾਰ ਬੋਲ ਦਿੰਨਾ। ਮਾਈ ਸ਼ੀਤਲਾ ਗਧੇ ਦੀ ਕਰ ਸਵਾਰੀ ਆਈ, ਨਾਲ ਆਈ ਮਦਾਨਣ ਰਾਣੀ, ਨਾਲ ਆਈ ਚੌਗਾਨ ਦੀ ਰਾਣੀ। ਸ਼ੀਤਲ ਹੋ ਜਾ ਥਾਨਾ ਵਾਲੀ, ਰੋਜ਼ ਚੜਾਵਾਂ ਤੈਨੂੰ ਪਾਣੀ। ਸ਼ਿਵ ਸ਼ੰਕਰ ਦੀ ਤੈਨੂੰ ਆਣ, ਵਿਸ਼ਨੂੰ ਦੀ ਤੈਨੂੰ ਆਣ, ਆਣ ਤੈਨੂੰ ਤੇਰੇ ਗੁਰੂ ਗੋਰਖਨਾਥ ਦੀ। ਚੱਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਮਾਂ ਥਾਨਾ ਵਾਲੀ ਸ਼ੀਤਲਾ ਤੇਰੇ ਮੰਤਰ ਦਾ ਤਮਾਸ਼ਾ। ਤਾਂ ਇਹ ਸੀ ਮਾਤਾ ਸ਼ੀਤਲਾ ਦਾ ਜਿਹੜਾ ਮੰਤਰ, ਜਿਹਦੇ ਨਾਲ ਮਾਤਾ ਸ਼ੀਤਲਾ ਨੂੰ ਸ਼ਾਂਤ ਕੀਤਾ ਜਾਂਦਾ ਆ। ਤੇ ਇਹ ਜਿਹੜਾ ਮੰਤਰ ਹੈ, ਇਸ ਮੰਤਰ ਨੂੰ ਤੁਸੀਂ ਰੋਜ਼ ਇੱਕ ਮਾਲਾ ਜਾਪ ਕਰ ਲੈਣੀ ਆ। ਕੋਈ ਰੁਦਰਾਕਸ਼ ਦੀ ਮਾਲਾ, ਕੋਈ ਹੋਰ ਮਾਲਾ ਤੁਹਾਡੇ ਤੋਂ ਕੋਈ ਜਿਹੜੀ ਸਿੱਧ ਕੀਤੀ ਤੁਹਾਡੇ ਤੋਂ ਮਾਲਾ ਹੋਵੇ, ਉਹਨੂੰ ਲੈ ਲੈਣਾ।
ਤੇ ਇਸ ਨੂੰ ਸਿੱਧ ਕਰ ਲੈਣਾ ਇਸ ਮੰਤਰ ਨੂੰ। ਜੇ ਤੁਸੀਂ ਘਰ ਵਿੱਚ ਸਿੱਧ ਕਰਨਾ ਚਾਹੁੰਦੇ ਹੋ ਤਾਂ ਆਸਣ ਤੇ ਬੈਠ ਕੇ ਮਾਤਾ ਸ਼ੀਤਲਾ ਦਾ ਨਾਮ ਲੈ ਕੇ ਤੇ ਮਾਤਾ ਸ਼ੀਤਲਾ ਦਾ ਉਹਨੇ ਦਿਨ ਦਾ ਸੰਕਲਪ ਲੈ ਕੇ ਇਕਤਾਲੀ ਦਿਨ ਕਰਨਾ ਆ। ਇਕਤਾਲੀ ਦਿਨ ਦੀ ਇਹ ਸਾਧਨਾ ਆ, ਇਹਦੇ ਵਿੱਚ ਇੱਕ ਮਾਲਾ ਰੋਜ਼ ਦੀ ਜਾਪ ਕਰਨੀ ਆ ਤੇ ਆਸਣ ਤੇ ਬੈਠ ਕੇ ਜਾਪ ਕਰਨਾ ਆ। ਦਿਸ਼ਾ ਤੁਸੀਂ ਕਿਸੇ ਵੱਲ ਵੀ ਕੋਈ ਵੀ ਦਿਸ਼ਾ ਰੱਖ ਸਕਦੇ ਹੋ, ਚੜ੍ਹਦੀ ਵੱਲ ਨੂੰ ਕਰ ਲਓ, ਦੱਖਣ ਵੱਲ ਨੂੰ ਕਰ ਲਓ, ਕਿਤੇ ਕਰ ਲਓ, ਤੁਹਾਡਾ ਉਹਦੇ 'ਚ ਕੋਈ ਉਹ ਨਹੀਂ ਹੈਗਾ, ਠੀਕ ਹੈ। ਤੇ ਰੋਜ਼ ਮਾਲਾ ਇੱਕ ਦਾ ਜਾਪ ਕਰ ਲੈਣਾ ਤੇ ਜਦੋਂ ਕੱਲ੍ਹ ਨੂੰ ਕੋਈ ਜਦੋਂ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਕਿਸੇ ਨੂੰ, ਮੰਨ ਲਓ ਜਿਹੜੀ ਵੀ ਬੰਦੇ ਨੂੰ ਦਿੱਕਤ ਪਰੇਸ਼ਾਨੀ ਹੈ, ਨਿੰਮ ਦੀ ਟਾਹਣੀ ਲੈ ਕੇ, ਨਿੰਮ ਨਿੰਮ ਲੈ ਲੈਣੀ ਥੋੜ੍ਹੀ ਜਿਹੀ, ਨਿੰਮ ਲੈ ਕੇ ਤੇ ਉਹਦੇ ਨਾਲ ਨਿੰਮ ਦੇ ਨਾਲ ਇਹ ਮੰਤਰ ਪੜ੍ਹਦੇ ਪੜ੍ਹਦੇ ਉਹਦਾ ਉਹਦੇ ਸਿਰ ਤੋਂ ਤੁਸੀਂ ਜਿਹੜਾ ਕਿ ਹੌਲੀ ਹੌਲੀ ਝਾੜਾ ਕਰਦੇ ਜਾਣਾ। ਇਹ ਨਿੰਮ ਦੀ ਟਾਹਣੀ ਨਾਲ ਹੀ ਹੋਣੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਬੰਦਾ ਜਿਹਦਾ ਤੁਸੀਂ ਢਾਲਾ ਕੀਤਾ ਹੋਣਾ, ਜਿਹਨੂੰ ਇਹ ਮਾਤਾ ਸ਼ੀਤਲਾ ਜਿਹਦੀ ਸ਼ਾਂਤ ਕੀਤੀ ਹੋਣੀ ਹੈ, ਉਹਦੇ ਸਿਰਹਾਣੇ ਤੇ ਨਿੰਮ ਹਮੇਸ਼ਾ ਨਿੰਮ ਦੀ ਰਹਿਣੀ ਚਾਹੀਦੀ ਹੈ ਤੇ ਥੱਲੇ ਜਿੱਥੇ ਉਹਨੇ ਸੌਣਾ ਤੇ ਨਿੰਮ ਦੀ ਹੀ ਚਾਦਰ ਵਿਛਾ ਦਿੱਤੀ ਜਾਵੇ, ਜਿੱਦਾਂ ਨਿੰਮ ਥੋੜ੍ਹੀ ਜਿਹੀ ਵਿਛਾ ਦਿੱਤੀ ਜਾਵੇ ਉਹਦੇ ਸਰੀਰ ਦੇ ਉੱਤੇ ਨਿੰਮ ਟ- ਟੱਚ ਹੋਣੀ ਚਾਹੀਦੀ ਹੈ, ਨਿੰਮ ਟੱਚ ਰਹਿਣੀ ਚਾਹੀਦੀ ਉਹਦੀ ਬੋਡੀ ਦੇ ਨਾਲ। ਤੇ ਇਹਦੇ ਨਾਲ ਜਿਹੜੀ ਮਾਤਾ ਸ਼ੀਤਲਾ ਹੈ ਸ਼ਾਂਤ ਹੋ ਜਾਏਗੀ। ਤੇ ਮਾਤਾ ਨੂੰ ਤੁਸੀਂ ਰੋਜ਼ ਸਵੇਰ ਨੂੰ ਜਾ ਕੇ ਜਦੋਂ ਵੀ ਜਿਹੜੇ ਜਿਹੜਾ ਬੰਦੇ ਨੂੰ ਮਾਤਾ ਨਿਕਲੀ ਆ ਉਹਨੂੰ ਜਾ ਕੇ ਕੱਚੀ ਲੱਸੀ ਚੜਾਉਣੀ ਹੈ। ਕੱਚੀ ਲੱਸੀ ਥਾਨਾਂ 'ਤੇ ਜਾ ਕੇ ਚੜਾਉਣੀ, ਮਾਤਾ ਸ਼ੀਤਲਾ ਦੇ ਮੰਦਿਰ 'ਤੇ ਜਾ ਕੇ ਚੜਾਉਣੀ ਆ ਤੇ ਥੋੜ੍ਹੀ ਜਿਹੀ ਉਹ 'ਚੋਂ ਬਚਾ ਕੇ ਲੈ ਆਉਣੀ ਹੈ, ਉਹਦੇ ਨਾਲ ਇਸ਼ਨਾਨ ਕਰਨਾ ਉਹੀ ਕੱਚੀ ਲੱਸੀ ਨਾਲ, ਜਿਹੜੀ ਕੱਚੀ ਲੱਸੀ ਉਹ ਤੋਂ ਬਚਾਈ ਹੈ ਉਹਦੇ ਨਾਲ ਇਸ਼ਨਾਨ ਕਰ ਲੈਣਾ ਤੇ ਤੌਲੀਏ ਨਾਲ ਪੂੰਝਣਾ, ਸਿਰਫ ਸਾਬਣ ਕੋਈ ਨਹੀਂ ਲਾਉਣਾ ਬਾਡੀ ਉੱਤੇ। ਆਰਾਮ ਦੇ ਨਾਲ ਹੌਲੀ ਹੌਲੀ ਕੱਚੀ ਲੱਸੀ ਦੇ ਨਾਲ ਆਪਣਾ ਜਿੱਥੇ ਜਿੱਥੇ ਤੁਹਾਡੇ ਸਰੀਰ ਦੇ ਉੱਤੇ ਮਾਤਾ ਨਿਕਲੀ ਹੋਊਗੀ ਉਹਨੂੰ ਧੋ ਕੇ ਤੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਬਸ ਥੋੜ੍ਹਾ ਜਿਹਾ ਹਲਕਾ ਜਿਹਾ ਕੱਪੜੇ ਨਾਲ ਸਾਫ਼ ਕਰ ਲੈਣਾ, ਕੋਈ ਜ਼ਿਆਦਾ ਜ਼ੋਰ ਨਹੀਂ ਲਾਉਣਾ, ਬਸ ਉੱਤੋਂ ਉੱਤੋਂ ਰਗੜ ਰਗੜਨਾ ਨਹੀਂ ਬਿਲਕੁਲ। ਇਹਦੇ ਨਾਲ ਮਾਤਾ ਸ਼ੀਤਲਾ ਸ਼ਾਂਤ ਹੋ ਜਾਏਗੀ। ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਮਾਤਾ ਸ਼ੀਤਲਾ ਦਾ ਜਿਹੜਾ ਪ੍ਰਕੋਪ ਹੈ, ਮਾਤਾ ਜਿਹੜੀ ਕਰੂਪੀ ਹੋਈ ਹੋਏਗੀ, ਉਹ ਮਾਤਾ ਸ਼ਾਂਤ ਹੋ ਕੇ ਤੁਹਾਨੂੰ ਸ਼ਾਂਤਮਈ ਤਰੀਕੇ ਦੇ ਨਾਲ ਰਾਹਤ ਦੇਵੇਗੀ। ਤੇ ਗਾਂਹ ਇਹਦੇ ਨਾਲ ਹੁੰਦਾ ਕੀ ਆ, ਜਦੋਂ ਤੁਸੀਂ ਮੰਤਰ ਨੂੰ ਸਿੱਧ ਕਰਕੇ ਕਰਦੇ ਹੋ, ਮੰਤਰ ਤੇ ਕਰਦੇ ਤੇ ਮਾਤਾ ਦੀ ਕਿਰਪਾ ਹੋ ਜਾਂਦੀ ਆ, ਨਾ ਉੱਤੇ ਮਸਾਣੀ ਚੱਲਦੀ ਹੈ, ਨਾ ਕੋਈ ਹੋਰ ਚੱਲਦਾ, ਕੋਈ ਜ਼ੋਰ ਨਹੀਂ ਚੱਲਦਾ ਕਿਸੇ ਦਾ। ਇਹ ਵੀਡੀਓ ਆ, ਦੇਖ ਲਿਓ, ਕਰ ਲਿਓ, ਵਿਚਾਰ ਲਿਓ, ਬਹੁਤ ਚੰਗੀ ਵੀਡੀਓ ਆ, ਸ਼ੁਰੂ ਤੋਂ ਲੈ ਕੇ ਦੇਖ ਕੇ ਕਰ ਲੈਣਾ। ਜੈ ਪੀਰਾਂ।